ਆ ਜਿਹੜੀ ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗਿਆ, ਤੁਸੀਂ ਉੱਪਰ ਦੇਖਦੇ ਹੋਣੇ ਬਾਈ, ਆਪਣੀ ਆਪਣੀਆਂ ਫਸਲਾਂ ਦਾ ਧਿਆਨ ਰੱਖੋ। ਅੱਜ ਮੈਂ ਕਿਸੇ ਵੀਰ ਦੀ ਵੀਡੀਓ ਵੀ ਦੇਖੀ ਆ, ਉਹਦੇ ਵਿੱਚ ਉਹ ਵੀ ਆਹੀ ਕਹਿ ਰਿਹਾ ਕਿ ਦੇਖੋ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਅੱਗਾਂ ਲੱਗ ਰਹੀਆਂ ਅੱਜ ਕੱਲ੍ਹ ਕਣਕਾਂ ਨੂੰ। ਬਈ ਆਪਣੀ ਆਪਣੀ ਫਸਲ ਦਾ ਧਿਆਨ ਰੱਖੋ। ਬਾਕੀ ਚਲੋ ਜਿਹੜਾ ਕੁਦਰਤ ਕੋਲੋਂ ਹੋਣਾ ਉਹ ਤਾਂ ਹੋਣਾ ਹੀ ਹੋਣਾ, ਉਹ ਉਹਨੂੰ ਕੋਈ ਨਹੀਂ ਰੋਕ ਸਕਦਾ। ਤੇ ਬਾਕੀ ਬਾਈ ਵਿੱਚ ਸ਼ਰਾਰਤੀ ਅਨਸਰ ਬਹੁਤ ਆ, ਆਪਣੀਆਂ ਫਸਲਾਂ ਦਾ ਆਪ ਖੁਦ ਧਿਆਨ ਰੱਖੋ। ਇੰਨੀ ਕੁ ਬੇਨਤੀ ਆ, ਹੱਥ ਬੰਨ੍ਹ ਕੇ ਗੱਲ ਤੇ ਗੌਰ ਕਰਿਓ, ਠੀਕ ਆ। ਤੇ ਬਾਕੀ ਆਪਾਂ ਦੇਖ ਵੀ ਰਹੇ ਹਾਂ, ਇਹ ਸਰਕਾਰਾਂ ਵੱਲੋਂ ਵੀ ਹੋ ਰਿਹਾ ਕਿ ਹਾਂ ਸਰਕਾ ਕਿ ਕਿਸਾਨਾਂ ਨੇ ਸਿੱਧਾ ਮੱਥਾ ਲਾਉਣ ਦਾ ਆਪਣੇ 'ਚ ਪੰਜਾਬ ਵਾਲਿਆਂ 'ਚ ਉਹ ਆ ਹਿੰਮਤ ਆ ਵੀਰ, ਤਾਂ ਕਰਕੇ ਤੁਹਾਨੂੰ ਪਤਾ ਹੀ ਆ, ਕੁਝ ਵੀ ਕਰ ਸਕਦੇ ਆ, ਕਿਸੇ ਥਰੂ ਕਰਾ ਸਕਦੇ ਆ, ਆਪ ਤਾਂ ਉਹ ਕਰਨੇ ਜੋਗੇ ਹੈ ਨਹੀਂ। ਬਾਕੀ ਜਿਹੜੇ ਇਹ ਜਿਹੜਾ ਵੱਢਦੇ ਆ ਆਪਣੀ ਬੰਦੇ ਨੇ, ਕੋਈ ਬਗਾਨਾ ਤਾਂ ਹੈ ਨਹੀਂ। ਆਪਾਂ ਹੁਣ ਤੱਕ ਦੇਖਦੇ ਆਏ ਆ, ਜਿਨ੍ਹਾਂ ਨੇ ਮਾਰ ਮਾਰੀ ਆਪਣੇ ਨੇ ਮਾਰੀ ਆ। ਬਾਕੀ ਮੇਰਾ ਵੀਰ ਬਣ ਕੇ ਜਿਨ੍ਹਾਂ ਨੇ ਵੱਢ ਲਈ ਤਾਂ ਵਧੀਆ ਗੱਲ ਆ, ਜਿਨ੍ਹਾਂ ਨੇ ਨਹੀਂ ਵੱਢੀ ਵੀਰ, ਛੇ ਮਹੀਨੇ ਦੀ ਆਪਣੀ ਮਿਹਨਤ ਆ, ਚਾਹੇ ਰਾਖੀ ਕਰੋ ਚਾਹੇ ਕੁਝ ਕਰੋ ਤੇ ਆਪਣੀ ਫਸਲ ਨੂੰ ਸਾਂਭੋ ਜਿੰਨਾ ਚਿਰ ਘਰ ਨਹੀਂ ਆਉਂਦੀ। ਤੇ ਬਾਕੀ ਜਿਹੜਾ ਵੀ ਕੁਛ ਇਹ ਕਰਦਾ ਉਹਦੀ ਵੀਡੀਓ ਬਣਾ ਕੇ ਬਾਈ ਸਭ ਨੂੰ ਪਾਓ ਕਿ ਹਾਂ ਇਹ ਸੱਚੇ ਕਿ ਕੁਦਰਤ ਕਨੋਂ ਹੋ ਰਿਹਾ ਕਿ ਕੋਈ ਕਰ ਰਿਹਾ। ਤੇ ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਫਸਲ ਦਾ ਆਪਣੀ ਦਾ ਵੱਧ ਤੋਂ ਵੱਧ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।